ਕੱਢ ਬਾਹਰ।
ਹੋ ਗਈ ਆ। ਏਡੀ ਸਾਹਿਬ ਤੋਂ ਤਗੜੇ ਹੋ ਤੁਸੀਂ ਰਹਿਣ ਦਿਓ।
ਉਹ ਡੀਸੀ ਚੁੱਪ ਕਰੋ ਬਾਹਰ, ਚੁੱਪ ਕਰੋ।
ਜਾ ਜਾਓ, ਕਿਹੜੇ ਪੰਦਰਾਂ ਮਿੰਟ ਲੈਣੇ ਤੁਸੀਂ? ਕੋਈ ਗੱਲ ਨਹੀਂ, ਤੁਸੀਂ ਨਾ ਕਰੋ ਕਾਰਵਾਈ, ਕੋਈ ਕਾਰਵਾਈ ਨਾ ਕਰਿਓ, ਕੋਈ ਗੱਲ ਨਹੀਂ।
ਕੋਈ ਕਾਰਵਾਈ ਨਹੀਂ ਚਾਹੀਦੀ।
ਏਡੀ ਸਾਹਿਬ, ਆਪਣਾ ਕੰਮ ਕਰੋ। ਮੈਂ ਦੱਸੂਗਾ ਮੈਂ ਕੀ ਕਰਨਾ।
ਭਾਈ ਸਾਹਿਬ ਬੈਠਾ ਨੂੰ ਵੱਡੇ ਡੀਸੀ ਨੂੰ ਭੇਜਦੇ ਆ।
ਮੇਰੀ ਲੋੜ ਪੈਣੀ ਹੈ ਤੁਹਾਨੂੰ ਦੋਵਾਂ ਦਿਨਾਂ ਬਾਅਦ।
ਕਿੱਦਾਂ ਕਰਦਾ ਮਾਮਾ?
ਦੋ- ਨਹੀਂ ਨਹੀਂ, ਪੰਦਰਾਂ ਹੀ, ਦੋਵਾਂ ਦਿਨਾਂ ਬਾਅਦ ਤੁਹਾਨੂੰ ਲੋੜ ਪੈਣੀ ਮੇਰੀ।
ਉਹ ਬਿਲਕੁਲ ਕੋਈ ਗੱਲ ਨਹੀਂ ਸੁਣਨੀ, ਮਰ ਜਾਓ।
ਕੋਈ ਗੱਲ ਨਹੀਂ, ਜਾਣੀ ਨਹੀਂ, ਸੁਣੀ ਨਹੀਂ ਤੁਹਾਡੀ।
ਕੋਈ ਗੱਲ ਨਹੀਂ ਸੁਣਨੀ।
ਮੇਰੀ ਗੱਲ ਤਾਂ ਸੁਣੋ ਜੀ, ਮੈਂ
ਗੱਲ ਕਰਨੀ ਤੇਰੇ ਤੇ।
ਆਓ ਚੱਲੀਏ ਵੀਡੀਓ ਇੱਕ ਮਿੰਟ,
ਬਸ
ਮੈਂ ਸਰ
ਆਓ ਚੱਲੀਏ ਵੀਡੀਓ
ਚੁੱਪ।
ਮੈਂ ਪੰਦਰਾਂ ਮਿੰਟ
ਦਫ਼ਤਰ, ਆਓ ਚੱਲੀਏ।
ਉਹ ਬਾਜਾ,
ਮੰਗੇ ਜੀ, ਪੰਦਰਾਂ ਮਿੰਟ।
ਪੰਦਰਾਂ ਮਿੰਟ ਪੰਦਰਾਂ ਮਿੰਟ ਨਹੀਂ ਨਹੀਂ, ਪੰਦਰਾਂ ਮਿੰਟ ਕਾਹਦੇ ਮੰਗ ਰਹੇ?
ਕੋਈ ਆਪਾਂ ਗੱਲ ਨਹੀਂ ਕਰਨੀ। ਓ ਯਾਰ ਬਾਜਵਾ ਸਾਹਿਬ,
ਹੱਥ ਹੋ ਗਈ, ਬੰਦੇ ਉੱਥੇ ਹੈ ਨਹੀਂ।
ਓਏ ਇੱਕ ਮਿੰਟ ਯਾਰ, ਇੱਕ ਮਿੰਟ ਚੁੱਪ।
ਪੰਦਰਾਂ ਮਿੰਟ
ਪੰਦਰਾਂ ਮਿੰਟ ਮੈਂ ਸਰ ਨੂੰ ਇਹ ਕਹਿ।
ਇਹਨੂੰ ਡੀਸੀ ਨੂੰ ਕਹੋ ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ, ਇਹਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ। ਇਹਨੂੰ ਬੰਦੇ ਦਾ ਪੁੱਤ ਬਣਾ ਦਾਂਗੇ।
ਕੱਢੇ ਬਾਹਰ, ਕੱਢਦੇ ਨੂੰ ਬਾਹਰ। ਇਹ ਸਾਡਾ ਦਫ਼ਤਰ ਆ,
ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ।
ਪਬਲਿਕ ਦਾ ਦਫ਼ਤਰ ਹੈ, ਪਬਲਿਕ ਦੇ ਨੁਮਾਇੰਦੇ ਆ।
ਇਹਨੂੰ ਕਹਿ ਕੱਢ ਕੇ ਦੱਸੇ।
ਜਿਹੜਾ ਪਰਚਾ ਦੇਣਾ ਦੇ ਆ ਬੈਠੇ।
ਨਾਲੇ ਕੋਈ ਤਰੀਕਾ ਮੈਨੂੰ ਦੱਸੋ।
ਇਹ ਕੋਈ ਤਰੀਕਾ?
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਹੱਥ ਮਾਰਦੇ ਜਿੱਦਾਂ ਨਵੇਂ ਡੀਸੀ ਆ ਗਿਆ ਇੱਥੇ।
ਇੱਕ ਮਿੰਟ, ਇੱਕ ਮਿੰਟ,
ਇੱਕ ਨੰਬਰ ਦਾ ਕਰਪਟ ਆ। ਇੱਥੋਂ ਹੀ ਇਹ ਡੀਟੀਓ ਰਹਿ ਕੇ ਗਿਆ।
ਸਾਡਾ ਏਦਾਂ ਵੀ ਸਾਨੂੰ ਨੀ ਕੋਈ ਡਰ ਡੁਰ ਕਿਸੇ ਦਾ। ਸਾਲ ਇੱਕ ਰਹਿ ਗਿਆ, ਕਿਹੜਾ ਬੰਬ ਚੱਲ ਜਾਣਾ ਸਾਡੇ ਤੇ।
ਇਹਦੀ ਇੱਕ ਸੁਣ।
ਇੱਥੋਂ ਡੀਟੀ ਡੀਟੀਓ ਰਹਿ ਕੇ ਗਿਆ, ਨੂੰ ਪਤਾ ਸਾਨੂੰ।
ਇੱਕ ਸ਼ਰੇਆਮ ਹੀ ਕਹਿ ਦੋ ਕਿ ਅਸੀਂ ਜੀ ਧੱਕਾ ਕਰਨਾ, ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ, ਤੁਸੀਂ ਜੋ ਕੁਝ ਕਰਨਾ ਕਰੋ, ਅਸੀਂ ਫਿਰ ਸਾਡੇ ਕੋਲ ਜੋ ਤਾਕਤ ਹੁੰਦੀ ਅਸੀਂ
ਬਾਜਵਾ ਸਾਹਿਬ, ਛੱਡੋ ਇਹਨਾਂ ਗੱਲਾਂ ਨੂੰ, ਕਸ਼ਨ ਬਾਹਰ ਕੱਢ ਕੇ ਦੱਸੀ।
ਉਹਨੇ ਬਾਹਰ ਇੱਕ ਬਾਹਰ।
ਕੱਢੋ ਨੂੰ, ਕੱਢੋ ਨੂੰ ਬਾਹਰ ਅੰਦਰ।